Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮ ਸਿੰਘ ਪੰਮਾ ਸਵਾਗਤ ਕਰਦਾ। ਦੱਸ ਦਿੰਦੇ ਕਿ ਅਸੀਂ ਅੱਜ ਰੋਪੜ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਕਮਾਲਪੁਰ ਸਿਸਵਾ ਨਦੀ ਤੇ ਮੌਜੂਦ ਹਾਂ, ਜਿੱਥੇ ਕਿ ਜਾਣਕਾਰੀ ਮੁਤਾਬਕ ਪਤਾ ਲੱਗਿਆ ਕਿ ਜਿਹੜਾ ਫੈਕਟਰੀਆਂ ਵੱਲੋਂ Chemical ਵਾਲਾ ਪਾਣੀ ਆ ਜੋ ਸਿਸਵਾ ਨਦੀ ਦੇ ਵਿੱਚ ਛੱਡ ਦਿੱਤਾ ਗਿਆ, ਜਿਸ ਕਾਰਨ ਹੈ ਜੋ ਜਿਹੜੇ ਇੱਥੇ ਵੱਡਾ ਇਕੱਠ ਵੀ ਨਜ਼ਰ ਆਇਆ ਤੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਗੰਦੇ ਪਾਣੀ ਦੀ ਝੱਗ ਕਾਰਨ ਹੈ ਜੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਤਸਵੀਰਾਂ ਉਸ ਜਗ੍ਹਾ ਦੀਆਂ ਹੈ ਜਿਸ ਜਗ੍ਹਾ ਤੋਂ ਕਾਫੀ ਪਿੰਡ ਹੈ ਜੋ ਇਸ ਜਗ੍ਹਾ ਨਾਲ ਜੁੜਦੇ ਨੇ। ਇਹ ਪੁਲ ਦੇ ਆਪਾਂ ਉੱਥੇ ਮੌਜੂਦ ਹਾਂ, ਪੁਲੀ ਤੇ ਮੌਜੂਦ ਹਾਂ, ਜਿੱਥੇ ਕਮਾਲਪੁਰ ਦਾ ਪਿੰਡ ਹੈ। ਪਿੰਡ ਦੇ ਨਾਲ ਪੁਲੀ ਲੱਗੀ ਹੈ। ਪੁਲੀ ਤੋਂ ਇੱਧਰ ਉੱਧਰ ਜਾਣ ਲਈ ਹੈ ਜੋ ਲੋਕਾਂ ਨੂੰ ਇਹਦਾ ਸਹਾਰਾ ਲੈਣਾ ਪੈਂਦਾ, ਜਿੱਥੇ ਗੰਦੀ ਬਦਬੂ ਕਾਰਨ ਹੈ ਜੋ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ Cancer ਵਰਗੀਆਂ ਭਿਆਨਕ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਉਹਨਾਂ ਨਾਲ ਵੀ ਜੂਝਣਾ ਪੈ ਰਿਹਾ। ਤੇ ਗੱਲਬਾਤ ਕਰਨ ਜਾ ਰਹੇ ਸਾਡੇ ਨਾਲ ਇੱਥੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਇੱਥੇ ਪਹੁੰਚੇ ਨੇ ਤੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਫਿਲਹਾਲ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਦਿਖਾਈਆਂ ਜਾਣ। ਇਹ ਕਮਾਲਪੁਰ ਨਦੀ ਦੀਆਂ ਤਸਵੀਰਾਂ ਜਿੱਥੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਇਹ ਨਦੀ ਹੈ ਜੋ ਲੱਗਦੀ ਆ। ਸਤਲੁਜ ਦਰਿਆ ਇੱਥੋਂ ਕੁਝ ਹੀ ਦੂਰੀ ਤੇ ਸਤਲੁਜ ਦਰਿਆ, ਜਿੱਥੇ ਇਹ ਨਦੀ ਦਾ ਪਾਣੀ ਜਾ ਕੇ ਜਿਹੜਾ ਸਿਸਵਾ ਨਦੀ ਦਾ ਪਾਣੀ ਹੈ ਜਾ ਕੇ ਉਸ ਦੇ ਵਿੱਚ ਡਿੱਗਦਾ। ਉੱਥੇ ਵੀ ਹੈ ਜੋ ਜਾਣਕਾਰੀ ਮਿਲੀ ਹੈ ਕਿ ਜਿਹੜੇ ਮੱਛੀਆਂ ਵਗੈਰਾ ਹੈ ਤੇ ਉਹ ਵੀ ਇੱਥੇ ਮਰੀਆਂ ਮਿਲੀਆਂ ਨੇ। ਤੋਂ ਇੱਥੇ ਰਹਿੰਦੇ ਆ ਰਹੇ ਹੋ ਪਿੰਡਾਂ ਦੇ ਨਜ਼ਦੀਕ, ਕਿਆ ਪਹਿਲਾਂ ਵੀ ਪਾਣੀ ਇਸੇ ਤਰੀਕੇ ਨਾਲ ਗੰਦਾ ਪਾਣੀ ਆਉਂਦਾ ਸੀ?
ਇਹ ਪਾਣੀ ਬਹੁਤ ਦੇਰ ਤੋਂ ਆ ਰਿਹਾ ਜੀ।
ਬਹੁਤ ਦੇਰ ਤੋਂ ਆ ਰਿਹਾ।
ਬਹੁਤ ਦੇਰ ਤੋਂ ਆ ਰਿਹਾ।
ਹੱਲ ਨਹੀਂ ਹੋਇਆ ਕੋਈ?
ਹੱਲ ਪਹਿਲਾਂ ਇੱਕ ਵਾਰ ਹੋ ਗਿਆ ਸੀ ਜੀ।
ਹਾਂ।
ਆਪਣਾ ਕਾਮਰੇਡ ਦੀਦਾਰ ਸਿੰਘ ਸੀ ਸਰਪੰਚ ਜੀ।
ਜੀ।
ਉਦੋਂ ਹੱਲ ਹੋ ਗਿਆ ਸੀ ਜੀ। ਉਦੋਂ ਵੀ ਅਸੀਂ ਇਕੱਠੇ ਹੋ ਕੇ ਗਏ ਸੀ ਜੀ ਡੀਸੀ ਸਾਹਿਬ ਕੋਲੇ।
ਤੇ ਹੁਣ ਮੰਗ ਕੀ ਹੈ ਤੁਹਾਡੀ?
ਹੁਣ ਮੰਗ ਇਹ ਜੀ ਪਾਣੀ ਬੰਦ ਹੋ ਜਾਵੇ ਜੀ।
ਪਾਣੀ ਬੰਦ ਦੀ ਮੰਗ।
ਹਾਂਜੀ। ਸਾਡੇ ਪਿੰਡ Cancer ਦੇ ਬਹੁਤ ਰੋਗ ਹੋਏ ਜੀ।
ਬਹੁਤ ਜ਼ਿਆਦਾ
ਹੁਣ ਵੀ ਤਿੰਨ ਚਾਰ ਬੰਦੇ Cancer ਵਾਲੇ ਹੈਗੇ ਜੀ। ਇੱਕ ਪਰਮਜੀਤ ਆ, ਮਾਸਟਰ ਦੇ ਘਰ ਵਾਲੀ ਆ, ਹੋਰ ਜੀ ਕਈ ਹੈਗੇ ਹੋਰ।
ਕਈ ਹੈ ਜੀ, ਕਈ ਮਰ ਲਏ।
ਕਈ ਕੇਸ, ਕਈ ਮਰ ਲਏ, ਚਾਰ ਪੰਜ ਬੰਦੇ ਦਾ ਮਰ ਲਏ ਜੀ।
ਇਹ ਨਦੀ ਦਾ ਨਾ ਪੱਤਣ ਨਾਲ ਸਾਡਾ ਬਹੁਤ ਸੰਬੰਧ ਹੈ ਜੀ। ਜਦੋਂ ਬਰਸਾਤਾਂ ਦੇ ਦਿਨਾਂ ਵਿੱਚ ਇਹ 'ਚ ਪਾਣੀ ਆਉਂਦਾ ਤਾਂ ਸਾਡੇ ਆਟੋਮੈਟਿਕ ਜਿਹੜੇ ਬੋਰ ਆ, ਮੋਟਰਾਂ, ਸਾਡੇ ਪਾਣੀ ਵੱਜ ਜਾਂਦਾ।
ਅੱਛਾ ਜੀ।
ਇੰਨਾ ਸਾਨੂੰ ਨਹਿਰ ਦਾ ਨਹੀਂ ਹੈਗਾ ਜਿੰਨੇ ਸਾਨੂੰ ਨਦੀ ਦੇ ਸਾਡੇ ਪਾਣੀ ਦੇ ਨਾਲ ਪੱਤਣ ਦਾ ਬਹੁਤ ਸਾਡਾ ਲਿੰਕ ਹੈ ਜੀ।
ਤੁਹਾਡਾ ਪਿੰਡ ਬਿਲਕੁਲ ਨਜ਼ਦੀਕ ਹੈ?
ਹਾਂਜੀ, ਸਾਡਾ ਲੇਕ ਹੈ। ਇਸੀ ਕਰਕੇ ਸਾਡੇ ਪੱਤਣ ਦੇ ਨਾਲ ਸੰਬੰਧ ਹੋਣ ਕਰਕੇ ਜਿਹੜਾ ਸਾਡਾ ਪਾਣੀ ਹੈ ਜੀ ਘਰਾਂ ਦਾ ਪੀਣ ਵਾਲਾ ਟੈਂਕ, ਉਹ ਵੀ ਦੂਸ਼ਿਤ ਹੋਇਆ ਪਿਆ ਜੀ।
ਕੁਝ ਲੋਕ ਕਹਿੰਦੇ ਆ ਕਿ ਇਹ ਸੀਵਰੇਜ ਦਾ ਪਾਣੀ ਹੈ। ਸੀਵਰੇਜ ਦਾ ਪਾਣੀ ਹੈ ਜੀ ਇਹ?
ਨਹੀਂ, ਸੀਵਰੇਜ ਦਾ ਪਾਣੀ ਨਹੀਂ ਹੈਗਾ ਜੀ, ਇਹ ਤਾਂ ਫੈਕਟਰੀਆਂ ਦਾ ਪਾਣੀ ਹੈ। ਕਈ ਫੈਕਟਰੀਆਂ ਕਰਾਲੀ ਦੇ ਲਾਗੇ ਛਾਗੇ ਲੱਗੀਆਂ ਹੋਈਆਂ ਤੇ ਉਹਨਾਂ ਵਿੱਚ ਸ਼ਾਇਦ ਇੱਕ ਸਰਫ ਫੈਕਟਰੀ ਵੀ ਹੈਗੀ ਆ ਤੇ ਹੋਰ ਵੀ ਕਾਫੀ ਨੇ Chemical ਫੈਕਟਰੀਆਂ ਜੋ ਉਹਨਾਂ ਦਾ ਪਾਣੀ ਆ ਰਿਹਾ ਜੀ।
ਬਣਾਈ ਗਈ ਸੀ ਇਹ ਗੰਦੇ ਪਾਣੀ ਲਈ ਬਣਾਈ ਗਈ ਸੀ ਜਾਂ ਫਿਰ ਓਵਰ
ਨਹੀਂ ਨਹੀਂ ਨਹੀਂ, ਇਹ ਗੰਦੇ ਗੁੰਦੇ ਪਾਣੀ ਵਾਲੀ ਕੋਈ ਨਹੀਂ, ਇਹ ਤਾਂ ਆਮ ਨਦੀ ਆਪਣੀ ਸਿਸਵਾ ਨਦੀ, ਇਹ ਬਰਸਾਤਾਂ ਦੀ ਪਾਣੀ ਦੇ ਵਾਸਤੇ। ਹਾਂਜੀ, ਤੇ ਇਹ ਬਹੁਤ ਜ਼ਿਆਦਾ ਸਾਨੂੰ ਇਹਦੀ ਪ੍ਰੋਬਲਮ ਆ ਜੀ, ਖਾਸ ਕਰਕੇ ਸਾਨੂੰ ਤਾਂ ਖੇੜੀ ਵਾਲਿਆਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ।
ਕਈ ਕਿੰਨੇ ਕੁ ਪਿੰਡ ਜੁੜਦੇ ਇਸ ਨਦੀ ਦੇ ਨਾਲ?
ਨਦੀ ਨਾਲ ਜੀ ਕਾਫੀ ਆ ਜੀ, ਇੱਧਰ ਕਮਾਲਪੁਰਾ ਖੇੜੀ ਆ ਜੀ, ਨਾਲੇ ਦਵੱਲੇ ਪਿੰਡ ਲੱਗੇ ਵੇ ਜੀ।
ਅੱਛਾ, ਸਤਲੁਜ ਦਰਿਆ
ਇੱਧਰ ਦੁੱਗਰੀ, ਗੁਠਲੀ, ਭੱਕੂ ਮਾਜਰਾ, ਫਿਰ ਬੜੀਆਂ ਝੱਲੀਆਂ ਹੈ ਜੀ, ਦਵੱਲੇ ਪਿੰਡ ਨੇ ਜੀ। ਧੁਰ ਤੋਂ ਲੈ ਕੇ ਧੁਰ ਤੱਕ ਦਵੱਲੇ ਪਿੰਡ ਆ ਜੀ।
ਠੀਕ ਹੈ ਬਾਈ।
ਤੇ ਅਸੀਂ ਇਹੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਦਾ ਕੋਈ ਨਾ ਕੋਈ ਜ਼ਰੂਰ ਪ੍ਰਬੰਧ ਕੀਤਾ ਜਾਵੇ।
ਠੀਕ, ਤਾਂ ਬਿਲਕੁਲ ਇੱਥੇ ਪਿੰਡਾਂ ਦੇ ਲੋਕਾਂ ਵੱਲੋਂ ਇੱਕ ਹੀ ਗੱਲ ਕਹੀ ਗਈ ਹੈ, ਜੇਕਰ ਪਾਣੀ ਜਿਹੜਾ ਪਲੂਟ ਪਾਣੀ ਇੱਥੋਂ ਸਿਸਵਾਂ ਨਦੀ ਵਿੱਚ ਨਾ ਆਉਣਾ ਬੰਦ ਹੋਇਆ ਤਾਂ ਇੱਥੇ ਵੱਡਾ ਸੰਘਰਸ਼ ਵੀ ਕੀਤਾ ਜਾਵੇਗਾ।
ਹਾਂਜੀ।
ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਇੱਕ ਵਾਰ ਤਸਵੀਰਾਂ ਫਿਰ ਤੋਂ ਦਿਖਾਉਣ। ਇਹ ਸਿਸਵਾਂ ਨਦੀ ਆ, ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ ਕਮਾਲਪੁਰ ਖੇੜੀ ਸਲੱਬਪੁਰ ਪੈਂਦਾ, ਉਸ ਦੇ ਵਿਚਾਲਿਓਂ ਇਹ ਸਿਸਵਾਂ ਨਦੀ ਆ ਜੋ ਨਿਕਲਦੀ ਆ। ਇੱਥੇ ਵੱਡੇ ਪੱਧਰ ਤੇ ਜਿਹੜਾ ਗੰਦਾ ਪਾਣੀ ਆ ਜੋ ਉਸ ਵਿੱਚ ਛੱਡਿਆ ਜਾਂਦਾ। ਹਾਲਾਂਕਿ ਕਹਿ ਦਈਏ ਇਹ ਗੰਦੇ ਪਾਣੀ ਲਈ ਸਿਸਵਾਂ ਨਦੀ ਨਹੀਂ ਬਣਾਈ ਗਈ ਸੀ, ਇਹ ਸਿਰਫ ਜਿਹੜੇ ਬਰਸਾਤੀ ਪਾਣੀ ਦੀ ਹੈ ਜੋ ਇਹ ਮਾਰ ਨੂੰ ਝੱਲਣ ਲਈ ਹੈ ਜੋ ਇਹ ਨਦੀ ਬਣਾਈ ਗਈ ਸੀ, ਪਰ ਇੱਥੇ ਵੱਡੇ ਪੱਧਰ ਤੇ ਹੈ ਜੋ ਗੰਦਾ ਪਾਣੀ ਫੈਕਟਰੀਆਂ ਦਾ ਆਉਂਦਾ ਹੈ, ਜਿਸ ਕਾਰਨ ਪਿੰਡਾਂ ਦੇ ਲੋਕਾਂ ਨੂੰ ਕਾਫੀ ਵੱਡਾ ਖਾਮਿਆਜਾ ਭੁਗਤਣਾ ਪੈਂਦਾ, ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਕਈ ਪਿੰਡਾਂ ਦੇ ਵਿੱਚ ਆ ਜੋ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਵੀ ਫੈਲ ਚੁੱਕੀਆਂ ਨੇ। ਇਸ ਦੀ ਰੋਕਥਾਮ ਦੇ ਲਈ ਆ ਜੋ ਅੱਜ ਵੱਡਾ ਸੰਘਰਸ਼ ਕੀਤਾ ਗਿਆ, ਜਿਹੜੇ ਇੱਥੇ ਪਿੰਡਾਂ ਦੇ ਲੋਕਾਂ ਵੱਲੋਂ ਆ ਕੇ ਆ ਜੋ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਕਿ ਜਲਦ ਤੋਂ ਜਲਦ ਇਹਨੂੰ ਬੰਦ ਕਰਵਾਇਆ ਜਾਵੇ। ਪਰਸਨ ਨਾਲ ਪਰਮਜੀਤ ਸਿੰਘ, Daily Post Punjabi, ਰੂਪਨਗਰ।